ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਬੱਚਾ ਵੀ ਕਰਮ ਵਾਲੀ ਨੇ ਵੱਛੀ ਦਿੱਤੀ ਹੈ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਪੂਰੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜ ਆ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਨੇੜੇ ਪਿੰਡ ਆਪਾਂ ਨੂੰ ਇਧਰੋਂ?
ਇਹ ਮੇਨ ਰੋਡ ਤੇ ਹੈ ਜੀ, ਜਿਹੜਾ ਬਰਨਾਲੇ ਤੋਂ ਬਾਜੇ ਭਗਤੇ ਨੂੰ ਜਾਂਦਾ।
ਓਕੇ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ।
7657814882।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਈ ਜਿਹੜੀ ਵਹਿੜ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਪਹਿਲੇ ਸੂਏ ਸੂਈ ਵੀ ਹੈ।
ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਜੀ ਉਹ ਤਾਂ ਕਹਿੰਦੇ ਸੀਗੇ, ਆਪਣੀ ਤਾਂ ਲਈ ਵੀ ਹੈ ਮੁੱਲ।
ਓਕੇ।
ਇਹਨੂੰ 15 ਕੁ ਦਿਨ ਦੇ ਲਗ, ਉਹ ਤਾਂ ਕਹਿੰਦੇ 10 ਕੁ ਦਿਨ ਹੀ ਹੋਇਆ, 15 ਦਿਨ ਦੇ ਲਗਭਗ ਹੋ ਗਏ। ਮਗਰ ਵੱਛੀ ਹੈ ਯਾਰ ਸ਼ਹਿਰ।
ਵੱਛੀ ਬੜੀ ਚੰਗੀ ਹੈ ਨਾ?
ਹਾਂ, ਵੱਛੀ ਬਹੁਤ ਸੋਹਣੀ ਹੈ।
ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ।
ਹਾਂ, ਗਾਂ ਨਾਲੋਂ ਵੀ ਦੁੱਗਣੀ ਕੀਮਤ ਦੀ ਵੱਛੀ ਆ।
ਸਹੀ ਗੱਲ ਆ ਬਾਈ। ਤੇ ਕਿੰਨਾ ਕੁ ਦੁੱਧ ਬਾਅਦ ਹੁਣ ਤਿਆਰ ਆ?
ਇਹ ਡਾਕਟਰ ਸਾਹਿਬ ਆਪਣੇ ਕੋਲੇ ਅੱਜ ਆਈ ਆ।
ਠੀਕ ਆ।
ਜਿੱਥੋਂ ਆਪਾਂ ਲਈ ਆ, ਆਪਾਂ ਨਹੀਂ ਬੋਲਣਾ ਝੂਠ ਝਾਠ ਜਾ।
ਠੀਕ ਆ।
ਉਹ ਬੰਦੇ ਚੋਂਦੇ ਸੀ ਇਹਨੂੰ ਮਸ਼ੀਨ ਤੇ।
ਓਕੇ।
ਤੇ 15 ਕਿਲੋ ਦੁੱਧ ਚੋ ਕੇ ਲਈ ਆ। ਆਪਣੇ ਕੋਲੇ ਨਹੀਂ ਮਸ਼ੀਨ, ਆਪਾਂ ਚੋਵਾਂਗੇ ਹੱਥੀਂ।
ਠੀਕ ਆ ਬਾਈ।
ਕਿਲੋ ਖੰਡ ਘਟ ਵੀ ਸਕਦੀ ਹੈ। ਕਿਉਂ ਮਸ਼ੀਨ ਵਾਲਾ ਪਸ਼ੂ ਤਾਂ ਫਰਕ ਪਾਉਂਦਾ ਹੀ ਪਾਉਂਦਾ, ਤੇ ਮਾੜਾ ਮੋਟਾ ਇੱਕ ਦੋ ਦਿਨ ਕਰ ਵੀ ਸਕਦੀ ਹੈ, ਕਿਉਂ ਮਸ਼ੀਨ ਤੋਂ ਜਦੋਂ ਹੱਥੀਂ ਚੋਵਾਂਗੇ ਉਹ ਵੀ ਫਰਕ ਪਾਉਂਦਾ ਹੁੰਦਾ।
ਠੀਕ ਆ। ਸਹੀ ਆ ਬਾਈ।
ਕਿਉਂ ਮਸ਼ੀਨ ਨੇ ਤਾਂ ਚਾਰੇ ਥਣਾਂ ਚੋਂ ਇਕੱਠਾ ਖਿੱਚ ਦੇਣਾ, ਹੱਥੀਂ ਬਾ ਦੋ ਦੋ ਥਣ ਚੋਣੇ ਆ।
ਸਹੀ ਗੱਲ ਆ ਬਾਈ।
ਹਾਂ।
ਲੇਵਾ ਚੰਗਾ ਨਾ ਉਹ।
ਲੇਵਾ ਫਿਕਸ ਲੇਵੇ ਦੀ ਹੈ ਜੀ।
ਮੂਹਰੋਂ ਲੇਵਾ ਚੈੱਕ ਕਰਵਾ।
ਹਾਂ, ਥਣ ਥੁਣ ਵੀ ਬਹੁਤ ਸੋਹਣਾ ਲੱਗਿਆ ਪਿਆ।
ਲੈ ਕੀ ਬਾਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਥਣ ਬਹੁਤ ਚੰਗਾ। ਖੋਲ ਦੇ ਮਾੜੀ, ਤੋਰ ਕੇ ਦਿਖਾ।
ਹਾਂ, ਤੋਰ ਕੇ ਦਿਖਾ ਦਿੰਦੇ।
ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਆ। ਕਿਉਂ ਵੱਛੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਵਹਿੜ ਵੀ ਖੈਰ ਬਹੁਤ ਚੰਗੀ ਹੈਗੀ। ਬਾਕੀ ਚਵਾਈ ਚੁਈ ਵੀ ਬਾਈ ਕਹਿੰਦਾ ਇੱਕ ਨੰਬਰ ਆ। ਬਾਕੀ
ਹਾਂ, ਕਿਸੇ ਥਣ ਚ ਕੋਈ ਭੂਰ ਨਹੀਂ, ਛਿੱਟਾ ਨਹੀਂ, ਗੰਢ ਨਹੀਂ, ਨਾੜ ਨਹੀਂ।
ਠੀਕ ਆ।
ਵੀ ਜਿਹੜੀ ਆਪਾਂ ਦੱਸਿਆ ਵੀ ਮਸ਼ੀਨ ਤੇ ਲੱਗੀ ਆਈ, ਆਪਣੇ ਕੋਲ ਉਹ ਵੀਡੀਓ ਵੀ ਹੈਗੀ ਆ ਵੀ ਮਸ਼ੀਨ ਤੇ ਉੱਥੇ ਚੋਂਦਿਆਂ ਦੀ।
ਓਕੇ।
ਤੇ ਵੀ ਹੱਥੀਂ ਮਾੜੀ ਮੋਟੀ ਹਿੱਲ ਚੁੱਲ ਕਰ ਸਕਦੀ ਆ।
ਠੀਕ ਆ।
ਦੋ ਚਾਰ ਦਿਨ ਹੱਥੀਂ ਤਾਂ ਫਿਰ ਪਸ਼ੂ ਮਸ਼ੀਨ ਵਾਲਾ ਕਰਦਾ ਹੀ ਹੁੰਦਾ ਜੀ।
ਕਰਦਾ ਹੀ ਆ।
ਜਾਂ ਤਾਂ ਮੰਨ ਲਓ ਵੀ ਕਿਸੇ ਬੰਦੇ ਨੇ ਮਸ਼ੀਨ ਹੀ ਤੇ ਲਾਉਣੀ ਹੋਵੇ, ਫੇਰ ਵੀ ਸੈੱਟ ਆ। ਤੋਰਾ ਤਾਰਾ ਤਾਂ ਕਿਸੇ ਗੱਲੋਂ ਹੱਥ ਨਹੀਂ ਧਰਾਉਂਦੀ ਵੱਛੀ।
ਸਹੀ ਗੱਲ ਆ ਬਾਈ।
ਹਾਂ, ਉਹ ਨਿਆਣਾ ਨੂਣਾ ਵਧੀਆ ਪਵਾਉਂਦੀ ਆ।
ਠੀਕ ਆ।
ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਨੇ ਆ।
ਓਕੇ। ਜਿਵੇਂ ਮਰਜ਼ੀ ਨਿਆਣਾ ਪਾ ਲਾ ਕਿ ਨਹੀਂ?
ਨਿਆਣੇ ਪਾਉਣ ਨੂੰ ਤਾਂ ਕੁਛ ਨਹੀਂ ਕਹਿੰਦੀ, ਤੇ ਚੋਣ ਨੂੰ ਵੀ ਨਹੀਂ ਕਹਿੰਦੀ।
ਠੀਕ ਆ।
ਆਪਾਂ ਚੋ ਕੇ ਵੀ ਨਹੀਂ ਦੇਖੀ, ਆਪ ਦਾ ਹੀ ਮਨ ਐ ਕਹਿੰਦਾ ਵੀ ਇੱਕ ਅੱਧਾ ਦਿਨ ਕਰ ਸਕਦੀ ਆ।
ਠੀਕ ਆ।
ਕਿਉਂ ਵੀ ਮਸ਼ੀਨ ਵਾਲਾ ਪਸ਼ੂ ਕਰਦਾ ਹੀ ਹੁੰਦਾ ਹੈਗਾ, ਐਵੇਂ ਆਪਾਂ ਝੂਠ ਮਾਰ ਕੇ ਦੇ ਦਈਏ ਕਿਸੇ ਨੂੰ। ਮੰਨਿਆ ਫੜੀ ਪੁੱਤ ਵੱਛੀ ਮੂਹਰੇ ਹੋਏ।
ਵੱਛੀ ਤਾਂ ਤਾਂ ਛੱਡੀ, ਅਗਲਾ ਕਹਿ ਦਿੰਦਾ ਨਹੀਂ ਊਈਂ ਨਾ ਹੋਵੇ।
ਠੀਕ ਆ।
ਉਹ ਵੱਛੀ ਨਾ ਛੱਡ ਤਾਂ ਵੀ ਨਿਆਣਾ ਵਧੀਆ ਪਵਾ ਲੈਂਦੀ, ਉਹ ਤਾਂ ਬਿਨਾਂ ਵੱਛੀ ਤੋਂ ਬਸ ਨਿਆਣਾ ਪਾ ਕੇ ਮਸ਼ੀਨ ਲਾ ਲੈਂਦੇ ਸੀ।
ਠੀਕ ਆ ਬਾਈ। ਚਵਾਈ ਚੰਗੀ ਹੈ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਪੋਲੀ ਵੀ ਬਹੁਤ ਆ।
ਠੀਕ ਆ। ਇੱਕ ਨੰਬਰ ਚਵਾਈ ਹੈ ਕਰਮਾਂ ਦੀ। ਕਿਆ ਬਾਤ ਆ ਹਨਾ।
ਲੈ।
ਬਾਕੀ ਫੈਟ ਵੀ ਇਹਦੀ ਚੰਗੀ ਆਊ ਕਿ ਨਹੀਂ?
ਹਾਂ।
ਗਰਮੀ ਗੁਰਮੀ ਘੱਟ ਮੰਨੂ ਮੌਸਮ।
ਗਰਮੀ ਘੱਟ ਮੰਨੂ। ਲੈ। ਚਵਾਈ ਦੇਖ।
ਕਿਆ ਬਾਤ। ਇੱਕ ਨੰਬਰ ਚੋਣ ਆ ਬਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ। ਮੁੱਲ ਕੀ ਆ ਫਿਰ ਜਾਇਜ਼?
ਮੁੱਲ ਤਾਂ ਕਰਾਉਣ ਨੂੰ ਵੈੜ ਦੇ ਹਿਸਾਬ ਤੇ ਕੁਛ ਕਰਾ ਲਓ।
ਠੀਕ ਆ।
ਵੈੜ ਤਾਂ 60,000 ਦੀ ਵੀ ਨਹੀਂ ਮਾੜੀ। ਪਰ ਆਪਾਂ 52,000 ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਆ।
ਹਾਂ।
52,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਮਰਜ਼ੀ ਕਰਾ ਲਓ।
ਕਿਉਂ ਮਾਂਗਰ ਵੀ ਵੱਛੀ ਆ। ਤੇ ਉਹ ਸੀਲ ਸਾਊ ਵੀ ਦੇਖੋ, ਆਪਾਂ ਇਹ ਨਹੀਂ ਕਹਿੰਦੇ ਵੀ ਹਿੱਲੂਗੀ ਵੀ, ਨਹੀਂ ਵੀ ਹਿੱਲ ਸਕਦੀ।
ਠੀਕ ਆ।
ਵੀ ਤੇ ਕਰ ਵੀ ਸਕਦੀ ਆ, ਕਿ ਮਸ਼ੀਨ ਵਾਲਾ ਪਸ਼ੂ ਕਰਦਾ ਹੀ ਕਰਦਾ ਹੁੰਦਾ ਹੈਗਾ ਮਾੜਾ ਇੱਕ ਅੱਧਾ ਦੋ ਦਿਨ। ਹਾਂ, ਜਿਹੜੇ ਬੰਦੇ ਨੇ ਮਸ਼ੀਨ ਤੇ ਚੋਣੀ ਆ ਉਹਦੇ ਲਈ ਪੂਰੀ ਵਧੀਆ ਹੈਗੀ। ਜਿਹੜੇ ਨੇ ਹੱਥੀਂ ਚੋਣੀ ਉਹ 2-4 ਦਿਨਾਂ ਚ ਇਹਨੇ ਟਿਕ ਜਾਣਾ।
ਠੀਕ ਆ, ਧੰਨਵਾਦ।
ਜੇ ਕੋਈ ਮਾੜਾ ਮੋਟਾ ਕਰੂਗੇ।